ਮਾਨਯੋਗ ਐਸਐਸਪੀ ludhiana ਦਿਹਾਤੀ ਸਰਦਾਰ ਨਵਨੀਤ ਸਿੰਘ ਬੈਂਸ, ਉਹਨਾਂ ਦੀ ਰਹਿਨੁਮਾਈ ਹੇਠ ਜੋ ਸਾਡੇ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਬ ਡਿਵੀਜ਼ਨ ਡੀਐਸਪੀ ਦਾਖਾ ਦੇ ਥਾਣਾ ਐਸਐਚਓ ਜੋਧਾਂ ਦੀ ਟੀਮ ਵੱਲੋਂ ਅ, ਕੁਲਵੀਰ ਕੌਰ ਪਤਨੀ ਬਲਵੰਤ ਸਿੰਘ ਵਾਸੀ ਨਾਰੰਗਵਾਲ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਤੇ ਪੰਜ ਸੌ ਪੰਜਾਹ ਗ੍ਰਾਮ ਗਾਂਜਾ ਰਿਕਵਰ ਕੀਤਾ ਗਿਆ ਵਾ। ਇਸ ਤੋਂ ਬਾਅਦ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਜਾਰੀ ਹੈ। ਦੋ ਦਿਨ ਦਾ ਰਿਮਾਂਡ ਲਿਆ ਗਿਆ ਵਾ। ਇਸ ਰਿਮਾਂਡ ਦੇ ਦੌਰਾਨ ਅਸੀਂ ਅਹ, ਭਾਲ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਏ ਤੇ ਕਿੰਨਾ ਕਿੰਨਾ ਲੋਕਾਂ ਨੂੰ ਵੇਚਦੇ ਆ, ਤਾਂ ਕਿ ਇਸ ਦੇ ਬੈਕਵਰਡ ਲਿੰਕੇਜਸ ਟ੍ਰੇਸ ਕਰਕੇ ਹੋਰ ਬੰਦਿਆਂ ਨੂੰ ਅਰੈਸਟ ਕਰਕੇ ਗ੍ਰਿਫਤਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦੇ ਖਿਲਾਫ ਜੋ ਇਹ ਅਹ, ਕੁਲਵੀਰ ਕੌਰ ਨੇ, ਇਹਨਾਂ ਦੇ ਖਿਲਾਫ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਛਿਹੱਤਰ ਬਟਾ ਦੋ ਹਜ਼ਾਰ ਸੋਲਾਂ ਐਨਡੀਪੀਐਸ ਦਾ ਮੁਕੱਦਮਾ ਜੋਧਾ ਥਾਣੇ ਵਿਖੇ ਦਰਜ ਹੈ। ਸੋ ਮੇਰੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਕਿ ਉਹ ਇਹੋ ਜਿਹੇ ਗੋਰਖ ਧੰਦਿਆਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। Thank you. ਮਾਨਯੋਗ ਐਸਐਸਪੀ ludhiana ਦਿਹਾਤੀ ਸਰਦਾਰ ਨਵਨੀਤ ਸਿੰਘ ਬੈਂਸ, ਉਹਨਾਂ ਦੀ ਰਹਿਨੁਮਾਈ ਹੇਠ ਜੋ ਸਾਡੇ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਬ ਡਿਵੀਜ਼ਨ ਡੀਐਸਪੀ ਦਾਖਾ ਦੇ ਥਾਣਾ ਐਸਐਚਓ ਜੋਧਾਂ ਦੀ ਟੀਮ ਵੱਲੋਂ ਅ, ਕੁਲਵੀਰ ਕੌਰ ਪਤਨੀ ਬਲਵੰਤ ਸਿੰਘ ਵਾਸੀ ਨਾਰੰਗਵਾਲ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਤੇ ਪੰਜ ਸੌ ਪੰਜਾਹ ਗ੍ਰਾਮ ਗਾਂਜਾ ਰਿਕਵਰ ਕੀਤਾ ਗਿਆ ਵਾ। ਇਸ ਤੋਂ ਬਾਅਦ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਜਾਰੀ ਹੈ। ਦੋ ਦਿਨ ਦਾ ਰਿਮਾਂਡ ਲਿਆ ਗਿਆ ਵਾ। ਇਸ ਰਿਮਾਂਡ ਦੇ ਦੌਰਾਨ ਅਸੀਂ ਅਹ, ਭਾਲ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਏ ਤੇ ਕਿੰਨਾ ਕਿੰਨਾ ਲੋਕਾਂ ਨੂੰ ਵੇਚਦੇ ਆ, ਤਾਂ ਕਿ ਇਸ ਦੇ ਬੈਕਵਰਡ ਲਿੰਕੇਜਸ ਟ੍ਰੇਸ ਕਰਕੇ ਹੋਰ ਬੰਦਿਆਂ ਨੂੰ ਅਰੈਸਟ ਕਰਕੇ ਗ੍ਰਿਫਤਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦੇ ਖਿਲਾਫ ਜੋ ਇਹ ਅਹ, ਕੁਲਵੀਰ ਕੌਰ ਨੇ, ਇਹਨਾਂ ਦੇ ਖਿਲਾਫ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਛਿਹੱਤਰ ਬਟਾ ਦੋ ਹਜ਼ਾਰ ਸੋਲਾਂ ਐਨਡੀਪੀਐਸ ਦਾ ਮੁਕੱਦਮਾ ਜੋਧਾ ਥਾਣੇ ਵਿਖੇ ਦਰਜ ਹੈ। ਸੋ ਮੇਰੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਕਿ ਉਹ ਇਹੋ ਜਿਹੇ ਗੋਰਖ ਧੰਦਿਆਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। Thank you. ਮਾਨਯੋਗ ਐਸਐਸਪੀ ludhiana ਦਿਹਾਤੀ ਸਰਦਾਰ ਨਵਨੀਤ ਸਿੰਘ ਬੈਂਸ, ਉਹਨਾਂ ਦੀ ਰਹਿਨੁਮਾਈ ਹੇਠ ਜੋ ਸਾਡੇ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ, ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਬ ਡਿਵੀਜ਼ਨ ਡੀਐਸਪੀ ਦਾਖਾ ਦੇ ਥਾਣਾ ਐਸਐਚਓ ਜੋਧਾਂ ਦੀ ਟੀਮ ਵੱਲੋਂ ਅ, ਕੁਲਵੀਰ ਕੌਰ ਪਤਨੀ ਬਲਵੰਤ ਸਿੰਘ ਵਾਸੀ ਨਾਰੰਗਵਾਲ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਪੰਦਰਾਂ ਗ੍ਰਾਮ ਹੈਰੋਇਨ ਤੇ ਪੰਜ ਸੌ ਪੰਜਾਹ ਗ੍ਰਾਮ ਗਾਂਜਾ ਰਿਕਵਰ ਕੀਤਾ ਗਿਆ ਵਾ। ਇਸ ਤੋਂ ਬਾਅਦ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛਗਿੱਛ ਜਾਰੀ ਹੈ। ਦੋ ਦਿਨ ਦਾ ਰਿਮਾਂਡ ਲਿਆ ਗਿਆ ਵਾ। ਇਸ ਰਿਮਾਂਡ ਦੇ ਦੌਰਾਨ ਅਸੀਂ ਅਹ, ਭਾਲ ਕਰ ਰਹੇ ਹਾਂ ਕਿ ਇਹ ਕਿੱਥੋਂ ਲੈ ਕੇ ਆਏ ਤੇ ਕਿੰਨਾ ਕਿੰਨਾ ਲੋਕਾਂ ਨੂੰ ਵੇਚਦੇ ਆ, ਤਾਂ ਕਿ ਇਸ ਦੇ ਬੈਕਵਰਡ ਲਿੰਕੇਜਸ ਟ੍ਰੇਸ ਕਰਕੇ ਹੋਰ ਬੰਦਿਆਂ ਨੂੰ ਅਰੈਸਟ ਕਰਕੇ ਗ੍ਰਿਫਤਾਰ ਕੀਤਾ ਜਾ ਸਕੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦੇ ਖਿਲਾਫ ਜੋ ਇਹ ਅਹ, ਕੁਲਵੀਰ ਕੌਰ ਨੇ, ਇਹਨਾਂ ਦੇ ਖਿਲਾਫ ਦੋ ਹਜ਼ਾਰ ਸੋਲਾਂ ਦੇ ਵਿੱਚ ਵੀ ਛਿਹੱਤਰ ਬਟਾ ਦੋ ਹਜ਼ਾਰ ਸੋਲਾਂ ਐਨਡੀਪੀਐਸ ਦਾ ਮੁਕੱਦਮਾ ਜੋਧਾ ਥਾਣੇ ਵਿਖੇ ਦਰਜ ਹੈ। ਸੋ ਮੇਰੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਕਿ ਉਹ ਇਹੋ ਜਿਹੇ ਗੋਰਖ ਧੰਦਿਆਂ ਤੋਂ ਬਾਜ਼ ਆਉਣ, ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। Thank you.